ਅੱਜ ਤੁਹਾਨੂੰ ਸਮਾਣੇ ਦੇ ਅਸੀਂ ਕੁਝ ਕੁ ਦ੍ਰਿਸ਼ ਦਿਖਾਵਾਂਗੇ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਮਾਣੇ ਵੱਲ ਕੂਚ ਕੀਤੀ ਸੀ ਤਾਂ ਉਦੋਂ ਦਾ ਜਿਹੜਾ ਪੁਰਾਣਾ ਸਮਾਂ ਸੀਗਾ, ਪੁਰਾਣਾ ਇਤਿਹਾਸ ਸੀਗਾ, ਜਿਹਨੂੰ ਅੱਜ ਤੱਕ ਤੁਸੀਂ ਨਹੀਂ ਦੇਖਿਆ ਹੋਣਾ। ਅਸੀਂ ਤੁਹਾਨੂੰ ਸਮਾਣੇ ਦੀਆਂ ਤਸਵੀਰਾਂ ਦਿਖਾ ਰਹੇ ਹਾਂਗੇ। ਤੇ ਜਿਹੜੀ ਜਗ੍ਹਾ ਦੇ ਉੱਤੇ ਬੈਠਿਆ ਮੈਂ, ਇਹ ਤਕਰੀਬਨ 300-400 ਸਾਲ ਪੁਰਾਣੀ ਜਿਹੜੀ ਇਮਾਰਤ ਬਣੀ ਹੋਈ ਸੀ, ਜਿਹੜੀ ਹੁਣ ਢਹਿ ਢੇਰੀ ਹੋ ਗਈ ਆ। ਇਹਦੇ ਜਿਹੜੇ ਤੁਹਾਨੂੰ ਅਸੀਂ ਮੌਕੇ ਦੇ ਦ੍ਰਿਸ਼ ਦਿਖਾ ਰਹੇ ਹਾਂਗੇ, ਛੋਟੀਆਂ ਇੱਟਾਂ ਲੱਗੀਆਂ ਹੋਈਆਂ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ ਇੱਕ ਵਾਰੀ। ਛੋਟੀਆਂ ਇੱਟਾਂ ਲੱਗੀਆਂ ਹੋਈਆਂ ਨੇ, ਜਿਹੜੀਆਂ ਤਕਰੀਬਨ ਪਿਛਲੇ ਸਮੇਂ ਵਿੱਚ ਵਰਤੀਆਂ ਜਾਂਦੀਆਂ ਸਨ। ਛੋਟੀਆਂ ਇੱਟਾਂ ਦੀਆਂ ਇਹ ਬਹੁਤ ਚੌੜੀਆਂ ਚੌੜੀਆਂ ਕੰਧਾਂ ਬਣੀਆਂ ਹੋਈਆਂ ਨੇਗੀਆਂ, ਜਿਹੜੀਆਂ ਜੇ ਆਪਾਂ ਇਤਿਹਾਸ ਦੀ ਗੱਲ ਕਰੀਏ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਮਾਣੇ ਵੱਲ ਕੂਚ ਕੀਤੀ ਸੀ, ਜਦੋਂ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਦਾ ਬਦਲਾ ਲਿਆ ਸੀਗਾ, ਜਾਂ ਆਪਾਂ ਗੱਲਬਾਤ ਕਰੀਏ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜੇ ਜਿਨ੍ਹਾਂ ਨੇ ਸ਼ਹੀਦ ਕੀਤਾ ਸੀਗਾ ਜਲਾਦ, ਉਹ ਵੀ ਜਿਹੜੇ ਸਮਾਣੇ ਦੇ ਸਨ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ। ਉਦੋਂ ਦੀ ਜਿਹੜੀ ਇੱਕ ਪੁਰਾਣੀ ਇਮਾਰਤ ਬਣੀ ਹੋਈ ਹੈਗੀ ਇੱਥੇ, ਜਿਹੜੀ ਹੁਣ ਤਕਰੀਬਨ ਖਸਤਾ ਹੋ ਚੁੱਕੀ ਹੈ ਜਿਹਦੀ ਹਾਲਾਤ। ਕਿਸੇ ਸਮੇਂ ਇੱਥੇ ਕੋਈ ਮੁਸਲਮਾਨ ਰਹਿੰਦੇ ਹੁੰਦੇ ਸੀਗੇ। ਜੇ ਤੁਹਾਨੂੰ ਅਸੀਂ ਇੱਥੋਂ ਦਾ ਇਤਿਹਾਸ ਦੱਸੀਏ ਸਮਾਣੇ ਦਾ, ਕਿਸੇ ਸਮੇਂ ਇੱਥੇ ਕੋਈ ਮੁਸਲਮਾਨ ਰਹਿੰਦੇ ਹੁੰਦੇ ਸੀਗੇ, ਪਰ ਅੱਜ ਇੱਥੇ ਕੋਈ ਵੀ ਇੱਦਾਂ ਦਾ ਸਿਸਟਮ ਨਹੀਂ ਹੈਗਾ, ਕੋਈ ਇੱਥੇ ਨਹੀਂ ਰਹਿੰਦਾ ਹੈਗਾ। ਪਰ ਜਿਹੜੀ ਇਹਦੀ ਮਾੜੀ ਮੋਟੀ ਮੁਰੰਮਤ ਵੀ ਕਰਵਾਈ ਗਈ ਹੈ, ਜਿਵੇਂ ਆਹ ਬਾਅਦ ਦੇ ਵਿੱਚ ਇੱਟਾਂ ਲੱਗੀਆਂ ਹੋਈਆਂ ਨੇ ਦੋਸਤੋ, ਪਰ ਜਿਹੜੀਆਂ ਪੁਰਾਣੀਆਂ ਇੱਟਾਂ ਨੇਗੀਆਂ, ਪੁਰਾਣੀਆਂ ਇੱਟਾਂ ਦਾ ਬਣਿਆ ਹੋਇਆ ਸਿਸਟਮ ਹੈ ਨਾ, ਇੱਥੇ ਜਿਹੜਾ ਪੁਰਾਣਾ ਆਪਾਂ ਕਹਿ ਸਕਦੇ ਹਾਂ ਕਿ ਇੱਕ ਜਿਹੜੀਆਂ ਮਤਲਬ ਮੁਸਲਮਾਨਾਂ ਦੀਆਂ ਕਬਰਾਂ ਬਣੀਆਂ ਹੋਈਆਂ, ਤਕਰੀਬਨ ਬਹੁਤ ਪੁਰਾਣੀਆਂ ਨੇਗੀਆਂ। ਤੁਹਾਨੂੰ ਅਸੀਂ ਦ੍ਰਿਸ਼ ਦਿਖਾ ਰਹੇ ਹਾਂਗੇ। ਦੇਖੋ ਕਿੰਨੀ ਚੌੜੀ ਕੰਧ ਹੈਗੀ ਇਹ, ਹੈ ਨਾ, ਕਿੰਨੀਆਂ ਚੌੜੀਆਂ ਇੱਟਾਂ ਲੱਗੀਆਂ ਹੋਈਆਂ ਨੇ, ਪਰ ਅੱਜ ਇਹ ਜਿਹੜੀਆਂ ਢਹਿ ਢੇਰੀ ਹੋ ਚੁੱਕੀਆਂ ਨੇ ਦੋਸਤੋ। ਦੇਖ ਸਕਦੇ ਹੋ ਕਿ ਬਹੁਤ ਜਿਹੜਾ ਇਹਦੇ ਨਾਲ ਪੁਰਾਣਾ ਸਿਸਟਮ ਜੁੜਿਆ ਹੋਇਆ ਹੈਗਾ। ਜੇ ਆਪਾਂ ਪੁਰਾਣੇ ਇਤਿਹਾਸ ਦੀ ਗੱਲ ਕਰੀਏ, ਕਿਸੇ ਸਮੇਂ ਵਿੱਚ ਇੱਥੇ ਕੋਈ ਮੁਸਲਮਾਨ ਰਹਿੰਦੇ ਸੀਗੇ ਤੇ ਉਹਨਾਂ ਦੀਆਂ ਇੱਥੇ ਕਬਰਾਂ ਵੀ ਬਣਾਈਆਂ ਹੋਈਆਂ ਨੇ, ਕਿਸੇ ਦੀ ਕੋਈ ਮੰਨਤਾ ਵੀ ਹੋਣੀ, ਆਪਾਂ ਨੂੰ ਇਹ ਚੀਜ਼ਾਂ ਬਾਰੇ ਤਾਂ ਚਲੋ ਨਹੀਂ ਪਤਾ ਹੈਗਾ। ਤੇ ਇੱਥੇ ਜਿਹੜੇ ਆਲੇ ਵੀ ਬਣੇ ਹੋਏ ਨੇ, ਕਿਸੇ ਸਮੇਂ ਦੇ ਵਿੱਚ ਜਦੋਂ ਇੱਥੇ ਕੋਈ ਰਹਿੰਦਾ ਹੋਣਾ ਜਾਂ ਕਿਸੇ ਦਾ ਪਰਿਵਾਰ ਰਹਿੰਦਾ ਹੋਣਾ। ਤਕਰੀਬਨ ਤੁਹਾਨੂੰ ਅਸੀਂ 300, 350 ਪੁਰਾਣੀ ਗੱਲ ਦੱਸ ਰਹੇ ਹਾਂ। ਦੇਖੋ ਕਿੰਨੀਆਂ ਕਿੰਨੀਆਂ ਚੌੜੀਆਂ ਕੰਧਾਂ ਨੇ, ਬਾਅਦ ਦੇ ਵਿੱਚ ਪਲਾਸਟਰ ਕੀਤੀਆਂ ਹੋਈਆਂ ਨੇ, ਪਰ ਇੱਥੇ ਆਲੇ ਨੇ ਜਿਹੜੇ ਇਹ ਪੁਰਾਣੇ ਬਣੇ ਹੋਏ ਨੇ, ਜਿਵੇਂ ਕਿਸੇ ਟਾਈਮ ਇੱਥੇ ਜੋਤਾਂ ਲੱਗਦੀਆਂ ਹੋਣਗੀਆਂ ਜਾਂ ਜਦੋਂ ਬਿਜਲੀ ਦਾ ਪ੍ਰਬੰਧ ਨਹੀਂ ਹੁੰਦਾ ਸੀਗਾ, ਉਦੋਂ ਦੇ ਤੁਹਾਨੂੰ ਅਸੀਂ ਦ੍ਰਿਸ਼ ਦਿਖਾ ਰਹੇ ਹਾਂ ਇਸ ਟਾਈਮ ਸਮਾਣਾ ਤੋਂ। ਪੁਰਾਣੀਆਂ ਇੱਟਾਂ ਦਾ ਇਹ ਇਮਾਰਤ ਬਣੀ ਹੋਊਗੀ ਕਿਸੇ ਸਮੇਂ, ਹੈ ਨਾ। ਤੇ ਮੁਸਲਮਾਨ ਜਿਹੜੇ ਇੱਥੇ ਕਿਸੇ ਸਮੇਂ ਰਹਿੰਦੇ ਹੋਣੇ, ਉਹ ਤੋਂ ਬਾਅਦ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਮਾਣੇ ਵੱਲ ਕੂਚ ਕੀਤੀ ਸੀ, ਤਾਂ ਉਹ ਇਹਨਾਂ ਮਤਲਬ ਚੀਜ਼ਾਂ ਤੋਂ ਹੋ ਕੇ ਲੰਘੇ ਹੋਣੇ ਆ, ਤੇ ਉਹ ਚੀਜ਼ਾਂ ਦੇ ਤੁਹਾਨੂੰ ਅਸੀਂ ਦ੍ਰਿਸ਼ ਦਿਖਾ ਰਹੇ ਹਾਂਗੇ ਅੱਜ ਸਾਡੇ ਕੈਮਰੇ ਦੇ ਮਾਧਿਅਮ ਰਾਹੀਂ। ਦੇਖੋ ਕਿੰਨੀਆਂ ਕਿੰਨੀਆਂ ਚੌੜੀਆਂ ਕੰਧਾਂ ਨੇ, ਹੈ ਨਾ। ਤੇ ਜਿਹੜਾ ਤੁਹਾਨੂੰ ਅਸੀਂ ਲਾਈਵ ਦ੍ਰਿਸ਼ ਦਿਖਾ ਰਹੇ ਹਾਂਗੇ ਇਸ ਟਾਈਮ ਸਾਡੀ ਵੀਡੀਓ ਦੇ ਮਾਧਿਅਮ ਰਾਹੀਂ, ਕਿਉਂਕਿ ਇਹ ਉਹ ਚੀਜ਼ਾਂ ਨੇ ਜਿਹੜੀਆਂ ਤਕਰੀਬਨ ਖਤਮ ਹੋ ਚੁੱਕੀਆਂ ਨੇ। ਤੁਹਾਨੂੰ ਅਸੀਂ ਕੁਛ ਕੁ ਦ੍ਰਿਸ਼ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂਗੇ। ਛੋਟੀਆਂ ਇੱਟਾਂ ਨੇ, ਹੈ ਨਾ, ਉਹ ਸਮੇਂ ਦੀ ਇਹ ਇਮਾਰਤ ਬਣੀ ਹੋਈ ਹੈਗੀ।
ਇਮਾਰਤ ਦੇ ਤੁਹਾਨੂੰ ਅਸੀਂ ਦ੍ਰਿਸ਼ ਦਿਖਾ ਰਹੇ ਹਾਂਗੇ ਸਮਾਣੇ ਦੇ ਵਿੱਚ, ਤੇ ਤੁਹਾਨੂੰ ਹੋਰ ਵੀ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਦੇਖੋ, ਇਹ ਉਹ ਗੇਟ ਨੇ ਹਨਾ, ਜਦੋਂ ਆਪਾਂ ਗੱਲ ਕਰਦੇ ਹੁੰਦੇ ਸੀ ਕਿ ਕਹਿੰਦੇ ਹੁੰਦੇ ਸੀ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਮਤਲਬ ਉੱਥੇ ਜਦੋਂ ਵਜੀਦ ਖਾਨ ਦੇ ਕਚਹਿਰੀ ਦੇ ਵਿੱਚ ਪੇਸ਼ ਕੀਤਾ ਜਾਂਦਾ ਸੀ ਤਾਂ ਕਹਿੰਦੇ ਵੀ ਨੀਵੇਂ ਹੋ ਕੇ ਲੰਘਿਆ ਜਾਂਦਾ ਸੀਗਾ। ਇੱਥੋਂ ਵੀ ਜਿਹੜੇ ਮਤਲਬ ਕਿਸੇ ਸਮੇਂ ਮਤਲਬ ਜਿਹੜੇ ਇੱਥੋਂ ਦੇ ਸ਼ਾਸਕ ਹੋਣਗੇ, ਉਹਨਾਂ ਨੂੰ ਜਦੋਂ ਕੋਈ ਮਿਲਣ ਆਉਂਦਾ ਹੋਊਗਾ ਤਾਂ ਨੀਵੇਂ ਹੋ ਕੇ ਲੰਘਦੇ ਹੋਣਗੇ। ਦੇਖੋ ਕਿੰਨਾ ਚੌੜਾ ਹਨਾ, ਤਕਰੀਬਨ ਆਪਾਂ ਕਹਿ ਸਕਦੇ ਹਾਂ ਕਿ 2.5 ਫੁੱਟ ਦਾ ਗੇਟ ਬਣਿਆ ਹੋਇਆ ਤਕਰੀਬਨ ਇਹ, 2.5 ਫੁੱਟ ਜਾਂ 3 ਫੁੱਟ ਚੌੜੀ ਜਿਹੜੀ ਇਹ ਕਹਿ ਸਕਦੇ ਹਾਂ ਕਿ ਆਪਾਂ ਦਰਵਾਜ਼ਾ ਜਾਂ ਗੇਟ ਜਿਹਾ ਬਣਿਆ ਹੋਇਆ ਹੈਗਾ ਇਹਦਾ। ਤਕਰੀਬਨ ਕਾਫੀ ਪੁਰਾਣੀ ਹੋ ਚੁੱਕੀ ਹੈ ਇਮਾਰਤ ਹਨਾ ਇਹ। ਤੇ ਅੱਜ ਤੁਹਾਨੂੰ ਅਸੀਂ ਕੁਛ ਪੁਰਾਣਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਇਹ ਚੀਜ਼ਾਂ ਸਾਡੇ ਇਤਿਹਾਸ ਦੇ ਨਾਲ ਵੀ ਜੁੜੀਆਂ ਹੋਈਆਂ ਨੇਗੀਆਂ, ਜਿਹੜੀਆਂ ਸਮਾਣੇ ਦੇ ਨਾਲ ਵੀ ਜੁੜੀਆਂ ਹੋਈਆਂ ਨੇ। ਜੇ ਤੁਹਾਨੂੰ ਅਸੀਂ ਅੱਜ ਆਪਾਂ ਸਮਾਣੇ ਇਤਿਹਾਸ ਦੀ ਗੱਲ ਕਰੀਏ, ਦੇਖੋ ਇਹ ਮਤਲਬ ਡਿਜ਼ਾਈਨ ਵੀ ਬਣੇ ਹੋਏ ਨੇ ਤੇ ਹਨਾ, ਅੱਜ ਵੀ ਤਕਰੀਬਨ ਕਿੰਨੀਆਂ ਸਦੀਆਂ ਲੰਘ ਜਾਣ ਦੇ ਬਾਅਦ ਵੀ ਇਹ ਇਮਾਰਤ ਵੈਸੇ ਤਾਂ ਢਹਿ ਢੇਰੀ ਹੋ ਗਈ ਆ, ਪਰ ਜਿਹੜੇ ਇਹਦੇ ਮਤਲਬ ਕਹਿ ਸਕਦੇ ਹਾਂ ਕਿ ਆਪਾਂ ਜਿਹੜੇ ਨਿਸ਼ਾਨ ਨੇ, ਜਿਹੜੀ ਇਹਦੇ ਉੱਤੇ ਕਾਰਾਗਰੀ ਕੀਤੀ ਹੋਈ ਆ, ਉਹ ਉਵੇਂ ਦੀ ਉਵੇਂ ਹੀ ਪਈ ਆ ਹਨਾ। ਦੇਖੋ ਮਿੱਟੀ ਦੇ ਵਿੱਚ ਜਿਹੜੀਆਂ ਇੱਟਾਂ ਲੱਗੀਆਂ ਹੋਈਆਂ ਨੇਗੀਆਂ, ਕਿਤੇ ਨਾ ਕਿਤੇ ਇਹਨਾਂ ਦੀ ਹਾਲਤ ਖਸਤਾ ਜ਼ਰੂਰ ਹੋਈ ਆ, ਪਰ ਇਹ ਉੱਦਾਂ ਦੀ ਉੱਦਾਂ ਹੀ ਪਈਆਂ ਨੇਗੀਆਂ। ਤੁਹਾਨੂੰ ਅਸੀਂ ਅੱਜ ਲਾਈਵ ਜਿਹੜੇ ਤਸਵੀਰਾਂ ਦਿਖਾ ਰਹੇ ਹਾਂਗੇ ਸਮਾਣੇ ਤੋਂ ਕਿ ਕਿੰਨੀ ਇਹ ਚੌੜੀ ਇਮਾਰਤ ਬਣੀ ਹੋਈ ਹੈਗੀ, ਕਿੰਨੀਆਂ ਜਿਹੜੀਆਂ ਛੋਟੀਆਂ ਇੱਟਾਂ ਲੱਗੀਆਂ ਹੋਈਆਂ ਨੇ ਤੇ ਕਿੰਨੀ ਵੱਡੀ ਮਾਤਰਾ ਦੇ ਵਿੱਚ ਇੱਟ ਲੱਗੀ ਹੋਈ ਆ। ਭਾਵੇਂ ਇਹ ਢਹਿ ਢੇਰੀ ਹੋ ਗਈਆਂ ਨੇ, ਪਰ ਫਿਰ ਵੀ ਜਿਹੜੀ ਇਮਾਰਤ ਆ ਤੇ ਉਵੇਂ ਦੀ ਉਵੇਂ ਇੱਟਾਂ ਲੱਗੀਆਂ ਹੋਈਆਂ ਨੇ ਤੇ ਅੱਜ ਉਵੇਂ ਇੱਟਾਂ ਖੜੀਆਂ ਨੇ, ਹਜੇ ਵੀ ਹੱਲਦੀਆਂ ਨਹੀਂ ਹੈਗੀਆਂ ਇਹ। ਛੋਟੀਆਂ ਇੱਟਾਂ ਦੇਖੋ ਕਿੰਨੀਆਂ ਕਿੰਨੀਆਂ ਚੌੜੀਆਂ ਨੇ ਜਿਹੜੀਆਂ ਇਹਦੇ ਉੱਤੇ ਵਰਤੀਆਂ ਗਈਆਂ ਸਨ ਕਿਸੇ ਸਮੇਂ ਦੇ ਵਿੱਚ। ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂਗੇ ਸਮਾਣੇ ਤੋਂ, ਜਦੋਂ ਪੁਰਾਣਾ ਸਮਾਣਾ ਹੁੰਦਾ ਸੀਗਾ। ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਸਮਾਣੇ ਦੇ ਉੱਤੇ ਕੂਚ ਕੀਤੀ ਸੀ ਰਾਤ ਦੇ ਸਮੇਂ, ਤਾਂ ਕਹਿੰਦੇ ਹੁੰਦੇ ਨੇ ਕਿ ਸੁਹਾਗਾ ਹੀ ਫੇਰਤਾ ਸੀਗਾ। ਪਰ ਕੁਛ ਕੁ ਚੀਜ਼ਾਂ ਨੇ ਜਿਹੜੀਆਂ ਬਚੀਆਂ ਹੋਈਆਂ ਨੇ, ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂਗੇ। ਦੇਖੋ ਇਹਦੇ ਵਿੱਚ ਵਲ ਵੀ ਪੈ ਚੁੱਕਿਆ ਹਨਾ, ਕਿਸੇ ਕਾਰੀਗਰ ਨੇ ਮਤਲਬ ਜਿਹੜੀ ਇਹ 'ਤੇ ਉਹ ਕੀਤੀ ਹੋਣੀ ਆ ਹਨਾ, ਮੀਨਾਕਾਰੀ ਕੀਤੀ ਹੋਣੀ ਆ, ਆਹ ਚੀਜ਼ਾਂ ਬਣਾਈਆਂ ਹੋਈਆਂ ਨੇ। ਇਹ ਦੇਖੋ, ਇਹ ਵੀ ਡਿਜ਼ਾਈਨ ਬਣਿਆ ਹੋਇਆ ਇੱਕ, ਇਹ ਕੈਮਰੇਮੈਨ ਨੂੰ ਕਹੂੰਗਾ ਕਲੋਜ਼ ਕਰਕੇ ਦਿਖਾਉਣ। ਇਹ ਵੀ ਡਿਜ਼ਾਈਨ ਬਣਿਆ ਹੋਇਆ ਇੱਕ, ਕਿਸੇ ਸਮੇਂ ਦੇ ਵਿੱਚ ਮੀਨਾਕਾਰੀ ਕੀਤੀ ਹੋਣੀ ਆ। ਦੇਖੋ ਜਿਵੇਂ ਅੱਜ ਕੱਲ੍ਹ ਡਿਜ਼ਾਈਨ ਬਣਦੇ ਨੇ, ਪਹਿਲਾਂ ਡਿਜ਼ਾਈਨ ਬਣਿਆ ਹੋਇਆ ਹਨਾ, ਇਹ ਜਿਵੇਂ ਆਪਣੇ ਦਰਵਾਜ਼ਿਆਂ ਦੇ ਡਿਜ਼ਾਈਨ ਹੁੰਦੇ ਨੇ, ਉਹ ਚੀਜ਼ਾਂ ਬਣਾਈਆਂ ਹੋਈਆਂ ਨੇ। ਤੇ ਇਹ ਕੰਧ ਟੇਢੀ ਵੀ ਹੋ ਗਈ ਆ ਹਨਾ, ਸ਼ਾਇਦ ਕੈਮਰੇ ਦੇ ਵਿੱਚ ਨਾ ਦਿਖੇ, ਪਰ ਅੱਜ ਵੀ ਤਕਰੀਬਨ 300, 350 ਜਿਹੜੇ ਸਾਲ ਬੀਤ ਜਾਣ ਦੇ ਬਾਅਦ ਵੀ ਤਕਰੀਬਨ ਉਵੇਂ ਦੀ ਉਵੇਂ ਹੀ ਖੜੀ ਆ। ਦੇਖੋ ਕਿੱਡੀ ਮਤਲਬ ਵੱਡੀ ਗੱਲ ਆ ਹਨਾ ਇਹ। ਤੇ ਇੱਧਰ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਕੌਲੇ ਬਣੇ ਹੋਏ ਨੇ, ਕੌਲੇ ਬਣੇ ਹੋਏ ਨੇ, ਇਹ ਉੱਦਾਂ ਦੇ ਉੱਦਾਂ ਹੀ ਖੜੇ ਨੇ, ਪਰ ਇਹ 'ਚ ਬਹੁਤ ਵੱਡੀ ਮਾਤਰਾ ਦੇ ਵਿੱਚ ਇੱਟ ਵੀ ਲੱਗੀ ਹੋਈ ਆ ਹਨਾ। ਕਾਫੀ ਇੱਟਾਂ ਇੱਥੋਂ ਕੱਢ ਕੇ ਵੀ ਮਤਲਬ ਲੈ ਗਏ ਨੇ ਜਿਵੇਂ ਲੋਕ, ਪਰ ਇਹ ਉਵੇਂ ਦੀ ਉਵੇਂ ਹੀ ਖੜੀਆਂ ਨੇ, ਜਿਵੇਂ ਮਿੱਟੀ ਦੇ ਵਿੱਚ ਲੱਗੀਆਂ ਹੋਈਆਂ ਨੇ, ਉੱਦਾਂ ਦੀਆਂ ਉੱਦਾਂ ਹੀ ਖੜੀਆਂ ਨੇ ਦੋਸਤੋ। ਇਹ ਤੁਹਾਨੂੰ ਅਸੀਂ ਅੱਜ ਸਮਾਣੇ ਦਾ ਜਿਹੜਾ ਇਤਿਹਾਸ ਆ, ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂਗੇ। ਉੱਚਾ ਬਹੁਤ ਬਣਿਆ ਹੋਇਆ, ਦੇਖੋ ਇਹ ਚੀਜ਼ਾਂ ਉੱਚੀਆਂ ਨੇ ਤੇ ਇੱਥੇ ਵੀ ਜਿਹੜੀਆਂ ਛੋਟੀਆਂ ਇੱਟਾਂ ਨੇ ਹਨਾ, ਪੁਰਾਣਾ ਸਮਾਣਾ ਦੇਖੋ, ਛੋਟੀਆਂ ਇੱਟਾਂ ਇੱਥੇ, ਛੋਟੇ ਛੋਟੇ ਜਿਹੜੇ ਰੋੜੇ ਨੇ ਇੱਥੇ ਪਏ ਨੇ। ਇਹ ਜਿਹੜਾ ਮਤਲਬ ਇੱਕ ਜਿਹੜਾ ਮਿੱਟੀ ਦਾ ਟਿੱਬਾ ਬਣਿਆ ਹੋਇਆ, ਟਿੱਲਾ ਬਣਿਆ ਹੋਇਆ, ਇਹਦੇ ਵਿੱਚ ਵੀ ਬਹੁਤ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਇੱਟਾਂ ਹੋਣਗੀਆਂ। ਇੱਕ ਵਾਰੀ ਆਹ ਸਾਰਾ ਦ੍ਰਿਸ਼ ਜਿਹਾ ਦਿਖਾ ਦਿਓ ਇਹਦਾ, ਕਿਵੇਂ ਗੋਲਾਈ ਤੇ ਬਣਾਇਆ ਹੋਇਆ ਕੌਲਾ ਜਿਹਾ ਇਹ, ਜਿਹੜਾ ਬਹੁਤ ਸੋਹਣਾ ਵੀ ਲੱਗਦਾ ਹੈਗਾ, ਕਿਉਂਕਿ ਜਿਹੜੇ ਪੁਰਾਣੇ ਜਿਹੜੇ ਕਾਰੀਗਰ ਹੁੰਦੇ ਹੋਣਗੇ ਹਨਾ, ਉਹਨਾਂ ਨੇ ਇਹ ਚੀਜ਼ਾਂ ਕਿਵੇਂ ਤਰਾਸ਼ ਤਰਾਸ਼ ਕੇ ਬਣਾਈਆਂ ਹੋਣਗੀਆਂ, ਕਿਵੇਂ ਮਿੱਟੀ ਦੇ ਵਿੱਚ ਇਹ ਇੰਨਾ ਚੌੜਾ ਟਿੱਬਾ ਜਿਹਾ ਬਣਾਇਆ ਹੋਊਗਾ। ਤੁਹਾਨੂੰ ਅਸੀਂ ਹੋਰ ਵੀ ਜਿਹੜੇ ਦ੍ਰਿਸ਼ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ। ਆ ਜਾਓ ਜੀ। ਕਿੰਨੇ ਕੁ ਮਿੰਟ ਦੀ? ਇਹ ਕਿਲ੍ਹੇ ਤੋਂ ਬਾਹਰ ਵੀ ਜਿਹੜਾ ਇੱਕ ਮਤਲਬ ਬਣਾਇਆ ਹੋਇਆ, ਜਾਂ ਤਾਂ ਇਹ ਕਿਸੇ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਰਸੋਈ ਹੋ ਸਕਦੀ ਆ, ਜਾਂ ਫਿਰ ਆਪਾਂ ਗੱਲਬਾਤ ਕਰੀਏ ਕਿ ਇਹ ਜਿਹੜਾ ਬਾਥਰੂਮ ਵੀ ਹੋ ਸਕਦਾ, ਕਿਉਂਕਿ ਬਾਹਰਲੀ ਸਾਈਡ ਬਣਿਆ ਹੋਇਆ ਹੈਗਾ, ਪਰ ਇਹਨੂੰ ਬਾਅਦ ਦੇ ਵਿੱਚ ਜਿਹੜਾ ਕੁਛ ਨਾ ਕੁਛ ਪਲਸਤਰ ਵੀ ਕੀਤਾ ਹੋਇਆ ਹੈਗਾ ਇਹਦੇ ਵਿੱਚ, ਪਰ ਜਿਹੜੀਆਂ ਇੱਟਾਂ ਨੇ ਉਹ ਛੋਟੀਆਂ ਹੀ ਵਰਤੀਆਂ ਗਈਆਂ ਨੇ। ਤੇ ਜੇ ਆਪਾਂ ਧਰਤੀ ਦੀ ਗੱਲ ਕਰੀਏ, ਇਹ ਆਮ ਜਿਹੜੀ ਆਪਣੀ ਥੱਲੇ ਵਾਲੀ ਜ਼ਮੀਨ ਆ, ਉਹਦੇ ਨਾਲੋਂ ਤਕਰੀਬਨ ਘੱਟੋ ਘੱਟ ਆਪਾਂ ਕਹਿ ਸਕਦੇ ਹਾਂ ਕਿ 15 ਤੋਂ 20 ਫੁੱਟ ਉੱਚੀ ਆ ਦੋਸਤੋ। ਤੇ ਥੱਲੇ ਵੀ ਜਿਹੜੀਆਂ ਛੋਟੀਆਂ ਇੱਟਾਂ ਵਰਤੀਆਂ ਹੋਈਆਂ ਨੇ, ਇਹ ਭਾਵੇਂ ਸ਼ਾਇਦ ਬਾਅਦ ਦੇ ਵਿੱਚ ਲਾਈਆਂ ਹੋਣ, ਪਰ ਲੱਗਦਾ ਨਹੀਂ ਹੈਗੀਆਂ ਕਿ ਇਹ ਬਾਅਦ ਦੇ ਵਿੱਚ ਲਾਈਆਂ ਹੋਣਗੀਆਂ, ਇਹ ਤਕਰੀਬਨ ਪੁਰਾਣੀਆਂ ਹੀ ਲੱਗਦੀਆਂ ਨੇ। ਬਾਕੀ ਤੁਹਾਨੂੰ ਅਸੀਂ ਹੋਰ ਵੀ ਜਿਹੜੇ ਦ੍ਰਿਸ਼ ਦਿਖਾਉਂਦੇ ਆਂਗੇ, ਆਜੋ ਜੀ। ਸਮੇਂ ਦੀ ਗੱਲ ਕਰੀਏ ਤਾਂ ਇਹ ਜਿਹੜੀਆਂ ਆਪਣੀਆਂ ਜ਼ਮੀਨਾਂ ਨੇ, ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਨੇ, ਉਹਦੇ ਨਾਲੋਂ ਤਕਰੀਬਨ 15 ਤੋਂ 20 ਫੁੱਟ ਉੱਚਾ ਬਣਿਆ ਹੋਇਆ, ਕਿਉਂਕਿ ਜਿਹੜੇ ਹੁੰਦੇ ਰਾਜੇ ਮਹਾਰਾਜੇ ਹੁੰਦੇ ਹੋਣਗੇ ਜਾਂ ਜਿਨ੍ਹਾਂ ਦਾ ਵੀ ਇਹ ਸਿਸਟਮ ਹੋਊਗਾ ਹਨਾ, ਉਹਨਾਂ ਨੇ ਆਪਣਾ ਜਿਹੜਾ ਇਹ ਮਤਲਬ ਮਹਿਲ ਕਹਿ ਸਕਦੇ ਹਾਂ ਜਾਂ ਆਪਾਂ ਕਹਿ ਸਕਦੇ ਹਾਂ ਕਿ ਇੱਕ ਕਿਲ੍ਹਾ ਨੁਮਾ ਜਿਹੜੀ ਇਮਾਰਤ ਬਣੀ ਹੋਈ ਹੈ, ਇਹਨੂੰ ਉੱਚਾ ਹੀ ਰੱਖਿਆ ਹੋਇਆ ਸੀਗਾ, ਕਿਉਂਕਿ ਜਿਹੜਾ ਆਮ ਇੱਥੇ ਗੱਲਾਂ ਬਾਤਾਂ ਹੁੰਦੀਆਂ ਹੋਣਗੀਆਂ। ਦੇਖੋ, ਆਹ ਕੰਧ ਵੀ ਦਿਖਾ ਦਿਓ ਹਨਾ, ਭਾਵੇਂ ਟੇਢੀ ਹੋ ਚੁੱਕੀ ਆ, ਪਰ ਅੱਜ ਵੀ ਜਿਹੜੀ ਕੰਧ ਆ ਗਈ ਇਹ ਉਂ ਦੀ ਉਵੇਂ ਹੀ ਖੜ੍ਹੀ ਆ। ਇਹਦੇ ਵਿੱਚ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਕਿ ਜੜ੍ਹਾਂ ਵੀ ਨਿਕਲ ਆਈਆਂ ਨੇ, ਪਰ ਜਿਹੜੀ ਕੰਧ ਹੈਗੀ ਉਵੇਂ ਦੀ ਉਵੇਂ ਹੀ ਖੜ੍ਹੀ ਆ ਤਕਰੀਬਨ। ਅੱਜ ਤੁਹਾਨੂੰ ਅਸੀਂ ਦ੍ਰਿਸ਼ ਦਿਖਾ ਰਹੇ ਹਾਂਗੇ ਸਮਾਣੇ ਦੇ, ਜਿੱਥੇ ਉਦੋਂ ਆਪਾਂ ਤਕਰੀਬਨ ਪੁਰਾਣੇ ਸਮਿਆਂ ਦੀ ਗੱਲ ਕਰ ਰਹੇ ਹਾਂਗੇ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਸਮੇਂ ਇਹ ਚੀਜ਼ਾਂ ਹੁੰਦੀਆਂ ਹੋਣਗੀਆਂ, ਜਦੋਂ ਇੱਥੇ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਮੁਗਲਾਂ ਦਾ ਰਾਜ ਸੀਗਾ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ। ਆਹ ਵੀ ਦੇਖੋ ਥੜਾ ਜਿਹਾ ਕਿੰਨਾ ਚੌੜਾ ਬਣਿਆ ਹੋਇਆ, ਤੁਹਾਨੂੰ ਅਸੀਂ ਅੰਦਰ ਤੋਂ ਵੀ ਇਹਦੇ ਦ੍ਰਿਸ਼ ਦਿਖਾਏ ਨੇ। ਇਹ ਸਾਰੀ ਜਿਹੜੀ ਇੱਥੇ ਛੋਟੀ ਇੱਟ ਵਰਤੀ ਹੋਈ ਹੈ, ਇੱਥੇ ਵੀ ਜਿਹੜੀਆਂ ਛੋਟੀਆਂ ਇੱਟਾਂ ਨੇ, ਦੇਖੋ ਤੁਸੀਂ ਦੇਖ ਸਕਦੇ ਹੋ ਕਿ ਵਰਤੀਆਂ ਹੋਈਆਂ ਨੇ, ਸਾਰੀਆਂ ਛੋਟੀਆਂ ਇੱਟਾਂ ਵਰਤੀਆਂ ਹੋਈਆਂ ਨੇ। ਆਹ ਵੀ ਜਿਹੜਾ ਮਤਲਬ ਕਹਿ ਸਕਦੇ ਹਾਂ ਕਿ ਸਾਰਾ ਛੋਟੀਆਂ ਇੱਟਾਂ ਇੱਥੇ ਦਬੀਆਂ ਹੋਈਆਂ ਨੇ। ਇਹ ਪੁਰਾਣਾ ਇਤਿਹਾਸ ਇਹ ਚੀਜ਼ਾਂ ਦੇ ਨਾਲ ਰਿਲੇਟਡ ਹੈਗਾ, ਪਰ ਇਹ ਚੀਜ਼ਾਂ ਤੋਂ ਸਾਨੂੰ ਵਾਂਝਾ ਰੱਖਿਆ ਗਿਆ ਹਨਾ, ਵੀ ਜਦੋਂ ਪੁਰਾਣਾ ਸਮਾਣਾ ਹੁੰਦਾ ਸੀਗਾ, ਇਹ ਚੀਜ਼ਾਂ ਅੱਜ ਤੱਕ ਕਿਸੇ ਨੇ ਨਹੀਂ ਦਿਖਾਈਆਂ ਹੋਣੀਆਂ ਤੇ ਅੱਜ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਥੇ ਵੀ ਜਿਹੜੀ ਇਹ ਕੰਧ ਬਣੀ ਹੋਈ ਹੋਣੀ, ਕਿਤੇ ਨਾ ਕਿਤੇ ਗਿਰ ਗਈ ਉਹ ਤੋਂ ਬਾਅਦ ਹਨਾ, ਕਿਉਂਕਿ ਮਿੱਟੀ ਦੀਆਂ ਢੇਰੀਆਂ ਨੇ ਜਿਹੜੀਆਂ ਉਹ ਬਾਅਦ ਦੇ ਵਿੱਚ ਗਿਰ ਜਾਂਦੀਆਂ। ਜਿਵੇਂ ਆਹ ਵੀ ਕੰਧ ਹਨਾ ਬਾਅਦ ਦੇ ਵਿੱਚ ਗਿਰ ਗਈ। ਇਹ ਇੱਕ ਸਾਈਡ ਤੇ ਵੀ ਜਿਹੜੀ ਚੀਜ਼ ਬਣੀ ਹੋਈ ਹੈ, ਇਹ ਵੀ ਮਤਲਬ ਇੱਕ ਇਮਾਰਤ ਬਣੀ ਹੋਈ ਹੈ ਜਿਹੜੀ ਤੁਹਾਨੂੰ ਦਿਖਾ ਰਹੇ ਹਾਂਗੇ ਅਸੀਂ।
ਇਹਦੇ ਪਿੱਛੇ ਵੀ ਤੁਹਾਨੂੰ ਅਸੀਂ ਦੇਖਦੇ ਹਾਂ ਵੀ ਕੀ ਬਣਿਆ ਹੋਇਆ ਹੈਗਾ। ਤੁਹਾਨੂੰ ਅਸੀਂ ਦੂਜੀ ਸਾਈਡ ਦੇ ਦ੍ਰਿਸ਼ ਵੀ ਦਿਖਾ ਰਹੇ ਹਾਂਗੇ, ਜਿੱਥੇ ਇਮਾਰਤ ਬਣੀ ਹੋਈ ਹੈਗੀ। ਹਾਂ, ਜਿੱਥੇ ਇਮਾਰਤ ਬਣੀ ਹੋਈ ਹੈ ਪੁਰਾਣੀ ਇੱਟਾਂ ਦੀ। ਗੱਲ ਅਸੀਂ ਪੁਰਾਣੇ ਸਮਿਆਂ ਦੀ ਕਰ ਰਹੇ ਹਾਂ। ਤਕਰੀਬਨ ਜੇ ਆਪਾਂ ਗੱਲਬਾਤ ਕਰੀਏ 300, 350 ਸਾਲ ਪੁਰਾਣੀ ਇਮਾਰਤ ਬਣੀ ਹੋਈ ਹੈਗੀ ਇਹ, ਜਦੋਂ ਕਿਸੇ ਸਮੇਂ, ਹਾਂ, ਬਾਬਾ ਬੰਦਾ ਸਿੰਘ ਬਹਾਦਰ ਸਮੇਂ ਦਾ ਇੱਥੇ ਚੀਜ਼ਾਂ ਇਹਦੇ ਨਾਲ ਅਟੈਚ ਨੇਗੀਆਂ। ਤੁਹਾਨੂੰ ਅਸੀਂ ਲਾਈਵ ਦ੍ਰਿਸ਼ ਦਿਖਾ ਰਹੇ ਹਾਂ। ਇੱਧਰ ਵੀ ਜਿਹੜੀਆਂ ਇੱਟਾਂ ਨੇ ਹਨਾ, ਤਕਰੀਬਨ ਗਿਰ ਚੁੱਕਿਆ ਇਹ, ਪਰ ਪੁਰਾਣੀਆਂ ਇੱਟਾਂ ਨੇ ਹਨਾ, ਚੂਨਾ ਲੱਗਿਆ ਹੋਇਆ ਇਹਨਾਂ ਤੇ। ਤੇ ਅੱਜ ਤੁਹਾਨੂੰ ਅਸੀਂ ਸਮਾਣੇ ਦਾ ਕੁਛ ਪੁਰਾਣਾ ਇਤਿਹਾਸ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਵੇਲੇ ਉਹ ਚੀਜ਼ਾਂ ਜੁੜੀਆਂ ਹੋਈਆਂ ਨੇ।